ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Barkat Di Rasoi ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਜੀ chappan kaddu di sabji। ਇਹਨਾਂ ਨੂੰ chappan tinda ਵੀ ਕਿਹਾ ਜਾਂਦਾ ਹੈ ਜੀ। ਇਹ ਸਬਜ਼ੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਵੇਗੀ। ਇਸ ਸਬਜ਼ੀ ਨੂੰ ਜਿਹੜੇ ਜਿਹੜੇ ਇਸ ਸਬਜ਼ੀ ਨੂੰ ਨਹੀਂ ਖਾਂਦੇ, ਉਹ ਵੀ ਇਸ ਸਬਜ਼ੀ ਨੂੰ ਖਾਣ ਲੱਗ ਜਾਣਗੇ ਜੀ। ਬਹੁਤ ਸੌਖੇ ਤਰੀਕੇ ਦੇ ਨਾਲ ਇਹ ਸਬਜ਼ੀ ਜਿਹੜੀ ਹੈ ਬਣ ਜਾਂਦੀ ਹੈ। ਘੱਟ ਸਮੇਂ ਦੇ ਵਿੱਚ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਹੈ ਜੀ। 500 ਗ੍ਰਾਮ ਇੱਥੇ ਮੈਂ ਚੱਪਣ ਕੱਦੂ ਲਏ ਆ। ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਧੋ ਲਿਆ ਹੈ। ਧੋਣ ਤੋਂ ਬਾਅਦ ਇਹਨਾਂ ਦਾ ਆਪਾਂ ਛਿਲਕਾ ਉਤਾਰ ਕੇ ਕੱਟ ਲਵਾਂਗੇ। ਛਿਲਕਾ ਉਤਾਰ ਕੇ ਵੀ ਇਹਨਾਂ ਨੂੰ ਮੈਂ ਇੱਕ ਵਾਰੀ ਵਾਸ਼ ਕਰ ਲਿਆ ਹੈ ਜੀ। ਹੁਣ ਇਹਨਾਂ ਨੂੰ ਆਪਾਂ ਕੱਟ ਲਾਂਗੇ। ਇਸ ਤਰੀਕੇ ਦੇ ਨਾਲ ਇਹਨਾਂ ਨੂੰ ਆਪਾਂ ਲੰਬੇ ਲੰਬੇ ਕੱਟ ਲਾਂਗੇ, ਚਾਹੇ ਤੁਸੀਂ ਇੱਦਾਂ ਵੀ ਕੱਟ ਸਕਦੇ ਹੋ। ਸਬਜ਼ੀ ਮੈਂ ਕੱਟ ਲਈ ਹੈ ਜੀ। ਇੱਧਰ ਆਪਾਂ ਨੇ ਗੈਸ ਤੇ ਕੜਾਈ ਰੱਖ ਲਈ ਹੈ ਜੀ। ਇਹਦੇ ਵਿੱਚ ਆਪਾਂ ਪਾਵਾਂਗੇ 2 ਕੁ ਵੱਡੇ ਚਮਚ ਸਰੋਂ ਦਾ ਤੇਲ। ਇਹ ਸਬਜ਼ੀ ਸਰੋਂ ਦੇ ਤੇਲ ਵਿੱਚ ਬਹੁਤ ਟੇਸਟੀ ਬਣਦੀ ਆ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ। ਤੇਲ ਗਰਮ ਹੋ ਗਿਆ ਜੀ। ਇਹਦੇ ਵਿੱਚ ਪਾਵਾਂਗੇ ਆਪਾਂ ਥੋੜੀ ਜਿਹੀ ਹਿੰਗ, 1 ਚਮਚ ਪਾਵਾਂਗੇ ਆਪਾਂ ਜੀਰਾ। ਜੀਰਾ ਪਾਉਣ ਤੋਂ ਬਾਅਦ ਇਹਦੇ ਵਿੱਚ ਆਪਾਂ 2 ਵੱਡੇ ਸਾਈਜ਼ ਦੇ ਪਿਆਜ਼ ਪਾਵਾਂਗੇ। ਇਸ ਸਬਜ਼ੀ ਵਿੱਚ ਪਿਆਜ਼ ਵੱਧ ਪਾਏ ਜਾਂਦੇ ਨੇ। ਪਿਆਜ਼ਾਂ ਨੂੰ ਮੈਂ ਇਸ ਤਰੀਕੇ ਲੰਬਾ ਲੰਬਾ ਕੱਟਿਆ ਏ। ਪਿਆਜ਼ਾਂ ਨੂੰ ਥੋੜਾ ਜਿਹਾ ਗੁਲਾਬੀ ਹੋਣ ਤੋਂ ਬਾਅਦ ਇਹਦੇ ਵਿੱਚ ਆਪਾਂ ਲਸਣ, ਅਦਰਕ ਅਤੇ ਹਰੀ ਮਿਰਚ ਦਾ ਪੇਸਟ ਪਾਵਾਂਗੇ। ਹਰੀ ਮਿਰਚ ਤੁਸੀਂ ਆਪਣੇ ਟੇਸਟ ਅਕੋਰਡਿੰਗ ਲੈ ਲਿਓ ਜੀ। ਪਿਆਜ਼ ਆਪਣੇ ਗੁਲਾਬੀ ਜਿਹੇ ਹੋ ਗਏ ਨੇ। ਸੁੱਕੀ ਸਬਜ਼ੀ ਵਿੱਚ ਪਿਆਜ਼ਾਂ ਨੂੰ ਜ਼ਿਆਦਾ ਨਹੀਂ ਭੁੰਨਿਆ ਜਾਂਦਾ। ਇੱਧਰ ਆਪਾਂ ਨੇ ਲਸਣ, ਅਦਰਕ ਅਤੇ ਹਰੀ ਮਿਰਚ ਦਾ ਪੇਸਟ ਲਿਆ, ਇਹ ਵੀ ਪਾ ਦਾਂਗੇ। ਹਰੀਆਂ ਮਿਰਚਾਂ ਮੈਂ 3-4 ਲਈਆਂ ਨੇ, ਬਾਕੀ ਤੁਸੀਂ ਆਪਣੇ ਟੇਸਟ ਅਕੋਰਡਿੰਗ ਪਾ ਲਿਓ। ਥੋੜਾ ਜਿਹਾ ਮੈਂ ਟੁਕੜਾ ਅਦਰਕ ਦਾ ਲਿਆ ਏ, ਥੋੜਾ ਜਿਹਾ ਲਸਣ ਲਿਆ ਏ ਜੀ। ਇਹਨਾਂ ਨੂੰ ਮੈਂ ਕੁੱਟ ਲਿਆ ਏ। ਇਹਨਾਂ ਨੂੰ ਵੀ ਆਪਾਂ ਥੋੜਾ ਜਿਹਾ ਭੁੰਨ ਲਵਾਂਗੇ। ਇੱਧਰ ਆਪਣਾ ਲਸਣ ਅਦਰਕ ਦਾ ਪੇਸਟ ਜਿਹੜਾ ਉਹ ਵੀ ਥੋੜਾ ਜਿਹਾ ਫਰਾਈ ਹੋ ਗਿਆ ਹੈ ਜੀ। ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਕਸ਼ਮੀਰੀ ਲਾਲ ਮਿਰਚ ਪਾਊਡਰ। ਇਹ ਆਪਸ਼ਨਲ ਹੈ ਜੀ, ਇਹ ਆਪਾਂ ਨੇ ਸਿਰਫ ਕਲਰ ਵਧੀਆ ਜਾਣ ਲਈ ਪਾਇਆ ਹੈ। ਸਵਾਦ ਅਨੁਸਾਰ ਪਾਵਾਂਗੇ ਜੀ ਆਪਾਂ ਨਮਕ, ਅੱਧੀ ਛੋਟੀ ਚਮਚ ਪਾਵਾਂਗੇ ਆਪਾਂ ਹਲਦੀ। ਇੱਥੇ ਮੈਂ ਗੈਸ ਦਾ ਫਲੇਮ ਘੱਟ ਕੀਤਾ ਹੋਇਆ ਹੈ। ਇਹਨਾਂ ਨੂੰ ਵੀ ਆਪਾਂ ਮਿਕਸ ਕਰ ਲਵਾਂਗੇ। ਥੋੜਾ ਜਿਹਾ ਭੁੰਨਣ ਤੋਂ ਬਾਅਦ ਇਹਦੇ ਵਿੱਚ ਆਪਾਂ ਟਮਾਟਰ ਪਾਵਾਂਗੇ ਜੀ। ਹਲਦੀ ਆਪਣੀ ਭੁੱਜ ਗਈ ਹੈ ਜੀ। ਇਹਦੇ ਵਿੱਚ ਹੁਣ ਆਪਾਂ 2 ਵੱਡੇ ਸਾਈਜ਼ ਦੇ ਟਮਾਟਰ ਲਏ ਨੇ। ਟਮਾਟਰ ਵੀ ਇਸ ਸਬਜ਼ੀ ਵਿੱਚ ਵੱਧ ਪੈਂਦੇ ਨੇ। ਇਹਨਾਂ ਨੂੰ ਆਪਾਂ ਹੁਣ ਉਦੋਂ ਤੱਕ ਪਕਾਉਣਾ ਹੈ ਜਦੋਂ ਤੱਕ ਆਪਣਾ ਮਸਾਲਾ ਜਿਹੜਾ ਚੰਗੀ ਤਰ੍ਹਾਂ ਤੇਲ ਨਾ ਛੱਡ ਦੇਵੇ ਅਤੇ ਟਮਾਟਰ ਆਪਣੇ ਚੰਗੀ ਤਰ੍ਹਾਂ ਪੱਕ ਨਾ ਜਾਣ।
ਸੇਕ ਆਪਾਂ ਨੇ ਇੱਥੇ ਹਾਈ ਟੂ ਮੀਡੀਅਮ ਰੱਖਿਆ ਏ, ਮਸਾਲਾ ਜਿਹੜਾ ਹੈ ਆਪਣਾ ਸੜ ਨਾ ਜਾਵੇ ਇਸ ਕਰਕੇ। ਇੱਕ ਚੀਜ਼ ਮੈਂ ਪਾਉਣੀ ਭੁੱਲ ਗਈ ਸੀ, ਇਹਦੇ ਵਿੱਚ ਆਪਾਂ ਥੋੜਾ ਜਿਹਾ ਧਨੀਆ ਪਾਊਡਰ ਵੀ ਪਾਉਣਾ ਹੈ ਜੀ। ਮਸਾਲਾ ਆਪਣਾ ਪੂਰੀ ਤਰ੍ਹਾਂ ਭੁੱਜ ਗਿਆ ਜੀ, ਤੁਸੀਂ ਦੇਖ ਸਕਦੇ ਹੋ ਘਿਓ ਇਹਨੇ ਛੱਡ ਦਿੱਤਾ ਹੈ। ਸਾਈਡਾਂ ਤੇ ਤੁਸੀਂ ਦੇਖ ਸਕਦੇ ਹੋ ਜੀ। ਸਬਜ਼ੀ ਦਾ ਜਿਹੜਾ ਸਾਰਾ ਕੰਮ ਹੈ ਸਵਾਦ ਬਣਾਉਣ ਦਾ, ਉਹ ਮਸਾਲੇ ਨੇ ਹੀ ਕਰਨਾ ਹੁੰਦਾ ਜੀ। ਮਸਾਲਾ ਚੰਗੀ ਤਰ੍ਹਾਂ ਭੁੱਜਿਆ ਹੋਣਾ ਚਾਹੀਦਾ ਹੈ। ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਕੱਟੀ ਹੋਈ ਸਬਜ਼ੀ। ਇਸ ਸਬਜ਼ੀ ਵਿੱਚ ਆਪਾਂ ਪਾਣੀ ਦੀ ਵਰਤੋਂ ਜਿਹੜੀ ਨਹੀਂ ਕਰਾਂਗੇ। ਪਾਣੀ ਪਾਉਣ ਦੇ ਨਾਲ ਸਬਜ਼ੀ ਦਾ ਜਿਹੜਾ ਟੇਸਟ ਆ ਉਹ ਖਰਾਬ ਹੋ ਜਾਂਦਾ ਹੈ। ਇਸ ਸਬਜ਼ੀ ਨੂੰ ਬਿਨਾਂ ਪਾਣੀ ਪਾਏ ਹੀ ਬਣਾਉਣਾ ਚਾਹੀਦਾ ਹੈ, ਬਹੁਤ ਟੇਸਟੀ ਬਣਦੀ ਆ। ਹੁਣ ਇਹਨੂੰ ਆਪਾਂ ਕਰ ਦਾਂਗੇ ਜੀ ਚੰਗੀ ਤਰ੍ਹਾਂ ਮਿਕਸ। ਇਸ ਸਬਜ਼ੀ ਦਾ ਕਈਆਂ ਨੂੰ ਨਾਂ ਸੁਣਨਾ ਵੀ ਚੰਗਾ ਨਹੀਂ ਲੱਗਦਾ। ਸੇਮ ਸਾਡੇ ਨਾਲ ਵੀ ਐਵੇਂ ਹੁੰਦਾ ਸੀ, ਅਸੀਂ ਵੀ ਇਸ ਸਬਜ਼ੀ ਦਾ ਨਾਮ ਸੁਣਨਾ ਚੰਗਾ ਨਹੀਂ ਸਮਝਦੇ, ਮਤਲਬ ਕਿ ਪਸੰਦ ਨਹੀਂ ਸੀ। ਪਰ ਜਦੋਂ ਅਸੀਂ ਬਣਾ ਕੇ ਦੇਖੀ ਇਹ ਸਬਜ਼ੀ, ਸਾਰੇ ਮਤਲਬ ਕਿ ਬਹੁਤ ਖੁਸ਼ ਹੋ ਕੇ ਸਾਰਿਆਂ ਨੇ ਖਾਧੀ ਆ। ਤੇ ਅਗਲੀ ਪਹਿਲਾਂ ਅਸੀਂ ਬਣਾਈ ਸੀ ਉਦੋਂ ਸਾਰਿਆਂ ਨੇ ਖੁਸ਼ ਹੋ ਕੇ ਖਾਧੀ ਸੀ, ਦੂਜੀ ਵਾਰੀ ਹੁਣ ਬਣਾਈ ਆ ਅਸੀਂ ਤੇ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀ ਆ। ਤੁਸੀਂ ਵੀ ਇਸ ਤਰੀਕੇ ਨਾਲ ਬਣਾਇਓ, ਜਿਹੜੇ ਨਹੀਂ ਖਾਂਦੇ ਉਹ ਵੀ ਇੱਕ ਵਾਰ ਜ਼ਰੂਰ ਬਣਾ ਕੇ ਦੇਖਿਓ। ਬਸ ਇਹਦਾ ਮਸਾਲਾ ਅਤੇ ਇਹਦੇ ਵਿੱਚ ਪਾਣੀ ਨਹੀਂ ਪਾਉਣਾ, ਇਹ ਇਸ ਵਧੀਆ ਤਰੀਕੇ ਦਾ ਤੜਕਾ ਲਾਉਣਾ ਹੈ ਜੀ। ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਹੈ ਮੇਰੇ ਤਰੀਕੇ ਨਾਲ ਤੁਸੀਂ ਜ਼ਰੂਰ ਬਣਾ ਕੇ ਦੇਖਿਓ, ਸਬਜ਼ੀ ਸਾਰਿਆਂ ਨੂੰ ਬਹੁਤ ਪਸੰਦ ਆਵੇਗੀ। ਗੈਸ ਆਪਾਂ ਨੇ ਘੱਟ ਹੀ ਕੀਤਾ ਹੋਇਆ ਹੈ, ਆਪਾਂ ਅੱਧੀ ਕੁ ਐਵੇਂ ਢੱਕ ਕੇ ਇਹਨੂੰ ਪੱਕਣ ਦੇਵਾਂਗੇ ਜੀ। ਇਸ ਸਬਜ਼ੀ ਨੂੰ ਬਣਨ ਵਿੱਚ ਵੀ ਬਹੁਤਾ ਟਾਈਮ ਨਹੀਂ ਲੱਗਦਾ, 7-8 ਮਿੰਟ ਵਿੱਚ ਇਹ ਸਬਜ਼ੀ ਬਣ ਕੇ ਤਿਆਰ ਹੋ ਜਾਣੀ ਆ। ਸਬਜ਼ੀ ਨੂੰ ਪੱਕਦੇ ਹੋਏ 5-6 ਮਿੰਟ ਹੋ ਗਏ ਆ, ਆਪਾਂ ਇਹਨੂੰ 2-3 ਮਿੰਟ ਹੋਰ ਪਕਾਵਾਂਗੇ ਜੀ। ਸਬਜ਼ੀ ਤਕਰੀਬਨ ਵੈਸੇ ਆਪਣੀ ਬਣ ਚੁੱਕੀ ਹੈ, ਪਰ ਆਪਾਂ ਇਹਨੂੰ 2-3 ਮਿੰਟ ਹੋਰ ਪਕਾਉਣਾ ਹੈ। ਸਬਜ਼ੀ 'ਚ ਦੇਖੋ ਆਪਾਂ ਨੇ ਪਾਣੀ ਬਿਲਕੁਲ ਵੀ ਨਹੀਂ ਪਾਇਆ ਹੈਗਾ, ਸਬਜ਼ੀ ਬਹੁਤ ਵਧੀਆ ਬਣੀ ਆ। ਆਪਾਂ ਇਹਨੂੰ 2-3 ਮਿੰਟ ਹੋਰ ਪਕਾ ਲਾਂਗੇ। ਤਕਰੀਬਨ ਇਹਨੂੰ ਮੈਂ 8-9 ਮਿੰਟ ਪਕਾਇਆ ਹੈ ਜੀ। ਸਬਜ਼ੀ ਦੇਖ ਸਕਦੇ ਹੋ ਤੁਸੀਂ ਬਣ ਕੇ ਬਿਲਕੁਲ ਤਿਆਰ ਹੈ, ਬਹੁਤ ਵਧੀਆ ਸਬਜ਼ੀ ਬਣੀ ਹੈ ਜੀ। ਕਲਰ ਵੀ ਇਹਦਾ ਬਹੁਤ ਵਧੀਆ ਆਇਆ ਹੈ, ਸਬਜ਼ੀ ਵੀ ਬਹੁਤ ਵਧੀਆ ਬਣ ਕੇ ਤਿਆਰ ਹੋਈ ਹੈ। ਜਿਹੜੇ ਸਬਜ਼ੀ ਨੂੰ ਨਹੀਂ ਖਾਂਦੇ ਉਹ ਮੇਰੇ ਇਸ ਤਰੀਕੇ ਦੇ ਨਾਲ ਜ਼ਰੂਰ ਬਣਾ ਕੇ ਦੇਖਿਓ। ਇਸ ਸਬਜ਼ੀ ਨੂੰ ਤੁਸੀਂ ਵਾਰ-ਵਾਰ ਖਾਓਗੇ ਜੀ ਬਣਾ ਕੇ। ਮੇਰੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਲੋੜ ਹੈ ਜੀ, ਪਲੀਜ਼ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਵੱਧ ਤੋਂ ਵੱਧ ਮੇਰੀ ਵੀਡੀਓਜ਼ ਨੂੰ ਸ਼ੇਅਰ ਕਰੋ ਜੀ। ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਕਰਨ ਦੇ ਨਾਲ ਨਾਲ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।